ਦੂਸਰਾ ਪ੍ਰਾਈਜ਼ ਜਿਹੜਾ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ। ਸਾਡੇ ਭਰਾ ਨੇ ਕਹਿੰਦੇ ਮਣੀ ਬੱਤੀ ਦੇ ਨਾਲ ਮਲਕੀਤ ਚਹਿਲ ਭਰਾ ਕਹਿੰਦੇ ਖੁੱਲੇ ਸੱਦੇ ਆ। ਮਣੀ ਬੱਤੀ ਦੇ ਨਾਲ ਮਲਕੀਤ ਚਹਿਲ ਭਰਾ ਨੇ ਸਾਡੇ ਕਹਿੰਦੇ ਖੁੱਲੇ ਸੱਦੇ ਆਉਂਦੇ ਆ। ਆਉਣ ਵਾਲੀ ਸੋਲਾਂ ਫਰਵਰੀ ਕਹਿੰਦੇ ਮੱਤੀ ਦੇ ਲਾਗੇ, ਮੱਤੀ ਪਿੰਡ ਦੇ ਵਿੱਚ ਕਹਿੰਦੇ ਲੱਗਣੀਆਂ ਰੌਣਕਾਂ ਭੀਖੀ ਦੇ ਲਾਗੇ ਕਰਕੇ, ਜਿੱਥੇ ਕਹਿੰਦੇ ਪਹਿਲਾ ਪ੍ਰਾਈਜ਼ ਇੱਕੀ ਹਜ਼ਾਰ ਦਿੱਤਾ ਜਾਵੇਗਾ, ਦੂਸਰਾ ਪ੍ਰਾਈਜ਼ ਗਿਆਰਾਂ ਹਜ਼ਾਰ, ਤੀਸਰਾ ਇਕਵੰਜਾ ਸੌ, ਚੌਥਾ ਕਹਿੰਦੇ ਇੱਕੀ ਸੌ ਤੇ ਪੰਜਵਾਂ ਕਹਿੰਦੇ ਗਿਆਰਾਂ ਸੌ ਪ੍ਰਾਈਜ਼ ਹੋਵੇਗਾ। ਸੋਲਾਂ ਫਰਵਰੀ ਨੂੰ ਮੱਤੀ ਪਿੰਡ ਦੇ ਵਿੱਚ ਲੱਗਣੀਆਂ ਰੌਣਕਾਂ ਟਰਾਲੀ ਖਿੱਚ ਆਪ ਨੂੰ ਖੁੱਲੇ ਸੱਦੇ ਆ। ਉੱਥੇ ਵੀ ਟੀਮਾਂ ਹੁੰਮ ਹਮਾ ਕੇ ਪੁੱਜਣ ਮੇਰੇ ਵੀਰ। ਮਣੀ ਭਰਾ ਏ ਸਾਡਾ ਖੁੱਲੇ ਸੱਦੇ ਲਾਉਂਦਾ।
ਤਰਤਾਲੀ ਤਾਂ ਉੱਥੇ ਹੀ ਹੋ ਗਏ ਉਹਦੇ। ਪੰਤਾਲੀ, ਇੱਕ ਮਿੰਟ ਤਾਂ ਇੱਥੇ ਹੀ ਹੋ ਜੂ ਉਹਦਾ ਆਉਂਦਾ ਆਉਂਦਾ।
ਉਹ ਅੜ ਗਿਆ।
ਵਾਹ।
ਹਾਂ ਬਾਈ ਜੀ, ਆਈਫੋਨ ਸੱਤ ਕਿੱਥੇ ਆ? ਹਾਂ, ਉੱਨੀ ਇੱਕੀ ਵਾਲੇ ਗੁਰਦਾਸਪੁਰ ਜਾਂ ਦੋਸਤਪੁਰ, ਇਹ ਟਰੈਕਟਰ ਜਿਹੜਾ ਆ ਜਾਵੇ ਗੁਰਦਾਸਪੁਰ, ਗੁਰਦਾਸਪੁਰ ਜਾਂ ਦੋਸਤਪੁਰ, ਇਹ ਟਰੈਕਟਰ ਜਿਹੜਾ ਆ ਜਾਵੇ ਉੱਨੀ ਇੱਕੀ। ਹਾਂ, ਆਈਫੋਨ ਸੱਤ ਪਲੱਸ ਜਿਹੜਾ ਆ ਗਿਆ।
ਉਹ ਡੇਢ ਮਿੰਟ ਤਾਂ ਉੱਥੇ ਹੀ ਹੋ ਗਿਆ ਉਹ। ਉਹ ਆ ਗਿਆ ਇੱਕ ਜੌਂਡੀਅਰ ਹੋਰ ਓਏ, ਉਹ ਦੇਖੋ।
ਉਹ ਭਾਈ ਯਾਰ, ਸਰੋਂ ਦੇ ਵਿੱਚ ਟਰੈਕਟਰ ਜਿਹੜਾ ਆਪਾਂ ਨਾਲ ਲੈ ਕੇ ਆਈਏ ਭਰਾ ਬਣ ਕੇ ਯਾਰ। ਹਾਂ, ਫਸਲ ਨਾ ਖਰਾਬ ਕਰੀ ਯਾਰ, ਟਰੈਕਟਰ ਦੇ ਸਰੋਂ ਦੀ ਫਸਲ ਆਉਂਦੀ ਹੈ, ਜੇ ਟਰੈਕਟਰਾਂ ਨਾਲ ਹੀ ਆਪਾਂ ਖਰਾਬ ਕਰਨ ਲੱਗੇ ਤੇ ਫਿਰ ਹਾਂ ਪੰਜਾਬ ਦਾ ਜਿਹੜਾ।